ਜਦੋਂ ਦੇ ਕੋਈ ਆਇਆ ਇੱਕ ਫਰਾਗਰੀ ਵਾਲੇ ਸੋਚ ਰਖੂ ਤੱਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਅੱਜ ਆਦਮਪੁਰ ਹਲਕੇ ਵਿੱਚ ਭੋਖਣ ਦੇ ਪਿੰਡਾਂ ਦੀ ਤੇ ਭੋਖੋ ਦੇ ਸ਼ਹਿਰ ਦੀ ਅੱਜ ਇਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਜਫਰੀਆ ਪੈਣਾ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਕਾਲੀ ਦਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀਜੀ ਨੂੰ ਵੋਟਾਂ ਪਾ ਕੇ ਇਥੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇਥੇ ਆਉਣ ਤੇ ਬਹੁਤ ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਦੇ ਕੋ ਆਏ ਜਿੱਕੇ ਫਰਾਗਰੀ ਵਾਲੇ ਸੋਚ ਰਖੂ ਤਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਅੱਜ ਆਦਮਪੁਰ ਹਲਕੇ ਵਿੱਚ ਪੋਪੋਣ ਦੇ ਪਿੰਡਾਂ ਦੀ ਤੇ ਪੋਪੋ ਦੇ ਸ਼ਹਿਰ ਦੀ ਅੱਜ ਇਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਕਾਲੀ ਦਲ ਨਾਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਵੋਟਾਂ ਪਾ ਕੇ ਇਥੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇਥੇ ਆਉਣ ਤੇ ਬਹੁਤ ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਜਦੋਂ ਇੱਕ ਫਰਾਗਰੀ ਵਾਲੇ ਸੋਚ ਰਖੂ ਤਕੇ ਬੋਲੇ ਸੋਨਹਾ ਸ਼ਰਮਣੀ ਅਕਾਲੀ ਦਾ ਜ਼ਿੰਦਾਬਾਦ ਸ਼ਰਮਣੀ ਅਕਾਲੀ ਦਾ ਜ਼ਿੰਦਾਬਾਦ ਅੱਜ ਆਦਮਪੁਰ ਹਲਕੇ ਵਿੱਚ ਪੋਪੋਣ ਦੇ ਪਿੰਡਾਂ ਦੀ ਤੇ ਪੋਪੋ ਦੇ ਸ਼ਹਿਰ ਦੀ ਜਿਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਯਾਫਰੀਆ ਪੈਣਾ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀਜੀ ਨੂੰ ਵੋਟਾਂ ਪਾ ਕੇ ਤੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇਥੇ ਆਉਣ ਤੇ ਬਹੁਤ ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ